ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਅੱਠ ਵਜੇ ਦਾ, ਸਵਾ ਅੱਠ ਹੋ ਗਏ, ਸਵਾ ਅੱਠ ਹੋ ਗਏ। ਸਬਜ਼ੀ ਬਣੀ ਪਈ, ਆਟਾ ਗੁੰਨਿਆ, ਪਰ ਮੈਂ ਬੈੱਡ ਸ਼ੀਟ ਚੇਂਜ ਕਰਨੀ ਰੂਮ ਦੀ। ਮੈਂ ਕਿਹਾ ਬੈੱਡ ਸ਼ੀਟ ਚੇਂਜ ਕਰਦਾ, ਫਿਰ ਡਸਟਿੰਗ ਕਰਦਾ ਤੇ ਫਿਰ ਉਸ ਤੋਂ ਬਾਅਦ ਐਨੇ ਦਵਿੰਦਰ ਆ ਜਾਣਗੇ, ਖਾਣਾ ਖਾ ਲੈਣਗੇ। ਇੱਕ ਗੱਲ ਦੀ ਮੈਨੂੰ ਇੰਨੀ ਖੁਸ਼ੀ ਹੈ ਨਾ, ਜੋ ਮੈਂ ਇੱਦਾਂ ਹੱਥ ਮਾਰਦੀ ਸੀ ਪਹਿਲਾਂ ਤੇ ਮੇਰੇ ਇੰਨੇ ਇੰਨੇ ਵਾਲ ਹੱਥ 'ਚ ਆਉਂਦੇ ਸੀ ਤੇ ਹੁਣ ਨਹੀਂ ਆਉਂਦਾ। ਅੱਗੇ ਸਵੇਰੇ ਉੱਠਦੀ ਤਾਂ ਇੰਨੇ ਇੰਨੇ ਵਾਲ, ਗੁੱਛਾ ਗੁੱਛਾ ਵਾਲਾਂ ਟੁੱਟਾ ਪਿਆ ਹੁੰਦਾ ਜਿਹੜਾ ਹੱਥਾਂ 'ਚ ਆ ਜਾਂਦੇ, ਪਰ ਹੁਣ ਬਿਲਕੁਲ ਮੇਰੇ ਹੇਅਰ ਫਾਲ ਰੁਕੀ ਹੋਈ ਹੈ। ਮੈਂ ਹੁਣ ਲੱਗ ਗਈ ਸੀ ਬੈੱਡ ਸ਼ੀਟ ਚੇਂਜ ਕਰਨ ਆਪਣੇ ਰੂਮ ਦੀ। ਅੱਜ ਮੈਂ ਕਰਨੀ ਸੀ bed sheet change. One week ਹੋ ਗਿਆ ਇਹਨੂੰ ਵਿਛਾਈ ਨੂੰ, ਗੰਦੀ ਬਿਲਕੁਲ ਵੀ ਮੈਨੂੰ ਲੱਗ ਰਹੀ ਸੀ, ਪਰ ਮੈਨੂੰ ਆਏਂ ਸੀ ਜੇ ਮੈਂ ਹੋਰ ਵਿਛਾਈ ਰੱਖੂੰ ਫਿਰ ਇਹ ਗੰਦੀ ਹੋ ਜੂ। ਵਾਈਟ ਬੈੱਡ ਸ਼ੀਟ ਹੈ ਔਰ ਫਿਰ ਉਹੀ ਵਾਈਟ ਇਹ ਰਹਿੰਦੀ ਨਹੀਂ ਹੈਗੀ, ਇਸ ਲਈ ਮੈਂ ਪਹਿਲਾਂ ਹੀ ਚੇਂਜ ਕਰਦਾ। ਵੈਸੇ ਵੀ ਦਿਲ ਕਰਦਾ ਹੁੰਦਾ ਹਫਤੇ ਬਾਅਦ ਤਾਂ ਇਹ ਦਿਲ ਕਰਦਾ ਵੀ ਚੇਂਜ ਕਰ ਦਈਏ ਬੈੱਡ ਸ਼ੀਟ, ਗੰਦੀ ਹੈਗੀ ਚਾਹੇ ਨਹੀਂ ਹੈਗੀ, ਇਸ ਤੋਂ ਬਾਅਦ ਵਿਛਾਈ ਨਹੀਂ ਆਉਂਦੀ। ਨੀਚੇ ਵਾਲੀ ਚਾਦਰ ਮੈਂ ਬਹੁਤ ਕਨਫਿਊਜ਼ ਕਨਫਿਊਜ਼ ਹੋ ਰਹੀ ਸੀ ਕਿ ਚੇਂਜ ਕਰਾਂ ਕਿ ਨਾ ਕਰਾਂ, ਹੈ ਨਾ। ਮੈਂ ਝਾੜੀ, ਬਿਲਕੁਲ ਵੀ ਡਸਟ ਨਹੀਂ ਨਿਕਲੀ ਸੀ, ਕਿਉਂਕਿ ਹੁਣ ਤੱਕ ਤਾਂ ਮੌਸਮ ਠੀਕ ਸੀ, ਹੁਣ ਡਸਟ ਸ਼ੁਰੂ ਹੋ ਗਈ। ਮੈਂ ਕਿਹਾ ਚਲੋ ਜੋ ਅਗਲੀ ਵਾਰ ਮੈਂ ਨੈਕਸਟ ਟਾਈਮ ਬੈੱਡ ਸ਼ੀਟ change ਕਰੂੰਗੀ ਨਾ, ਫਿਰ ਨੀਚੇ ਵਾਲੀ ਬੈੱਡ ਸ਼ੀਟ ਵੀ ਚੇਂਜ ਕਰ ਦੂੰ, ਇੱਕ ਵਾਰ ਮੈਂ ਇਹੀ ਰੱਖ ਦਿੰਦੀ ਹਾਂ। ਸੋ ਉੱਪਰ ਵਾਲੀ ਬੈੱਡ ਸ਼ੀਟ ਮੈਂ ਧੋਤੀ ਹੋਈ ਸਾਫ਼ ਲਗਾਤੀ। ਇਹ ਵੀ ਨਿਊ ਬੈੱਡ ਸ਼ੀਟ ਹੈ, ਮੈਂ ਜਸਟ ਇੱਕ ਦੋ ਵਾਰੀ ਵਿਛਾਈ ਹੋਊਗੀ, ਟੂ ਵਾਸ਼ ਵਾਸ਼ਿਸ ਇਹ ਗਈ ਹੋਊਗੀ, ਬਸ ਦੋ ਵਾਰ ਮੈਂ ਧੋਤੀ ਹੋਊਗੀ, ਨਿਊ ਹੀ ਹੈ ਬਿਲਕੁਲ। ਐਤਕੀ ਗਰਮੀਆਂ ਸਾਰੀਆਂ ਨਵੀਆਂ ਨਵੀਆਂ ਬੈੱਡ ਸ਼ੀਟਸ ਹੀ ਮੈਂ ਵਿਛਾਉਣੀਆਂ ਨੇ, ਜਿਹੜੀ ਪੁਰਾਣੀਆਂ ਨੇ ਫੇਡ ਜਿਹੀ ਹੋਈਆਂ ਉਹ ਨਹੀਂ ਮੈਂ ਯੂਜ਼ ਕਰਨੀਆਂ ਹੈਗੀਆਂ, ਕਿਉਂਕਿ ਅੱਗੇ ਤਾਂ ਨਾ ਬੱਚੇ ਹੁੰਦੇ ਸੀ, ਬੱਚਿਆਂ ਨਾਲ ਚਾਦਰਾਂ ਬਹੁਤ ਹੰਢਦੀਆਂ ਸੀਗੀਆਂ ਅਤੇ ਹੁਣ ਚਾਦਰਾਂ ਵੀ ਹੰਢਦੀਆਂ ਨਹੀਂ ਹੈਗੀਆਂ, ਕਿਉਂਕਿ ਸਿਆਣਿਆਂ ਨਾਲ ਇੰਨੇ ਕਿੰਨੀਆਂ ਕੁ ਚਾਦਰਾਂ ਹੰਢਣ, ਹੈ ਨਾ। ਬੱਚੇ ਹੁੰਦੇ ਉੱਪਰ ਬਹਿ ਕੇ ਹੋਮਵਰਕ ਕਰਦੇ, ਖਾਂਦੇ, ਮਸਤੀ ਕਰਦੇ, ਚਾਦਰ ਹੰਢਦੀ ਸੀ, ਗੰਦੀ ਹੁੰਦੀ ਸੀ, ਜਲਦੀ ਜਲਦੀ ਧੋਤੀ ਜਾਂਦੀ, ਜਲਦੀ ਖਰਾਬ ਹੁੰਦੀ। ਅਤੇ ਹੁਣ ਤਾਂ ਬੈੱਡ ਸ਼ੀਟਸ ਵੀ ਖਰਾਬ ਨਹੀਂ ਹੁੰਦੀਆਂ ਹੈਗੀਆਂ। ਬੈੱਡ ਸ਼ੀਟ ਕਰਤੀ ਚੇਂਜ। ਮੈਂ ਸਾਈਡ ਤੋਂ ਨਾ ਕੰਘੀ ਨਾਲ ਟੱਕ ਕਰ ਦਿੰਦੀ ਹਾਂ, ਹੈਂਡਲ ਵਾਲੀ ਕੋਮ ਨਹੀਂ ਹੁੰਦੀ, ਉਹਦੇ ਹੈਂਡਲ ਨਾਲ ਨਾ ਬੈੱਡ ਸ਼ੀਟ ਟੱਕ ਕਰਦੀ ਤਾਂ ਆਪਣੇ ਉਂਗਲਾਂ 'ਤੇ ਉਹ ਨਹੀਂ ਹੁੰਦਾ, ਉਂਗਲਾਂ ਦੁਖਦੀਆਂ ਨਹੀਂ। ਜਦੋਂ ਬੈੱਡ ਸ਼ੀਟ ਟੱਕ ਕਰਦੇ ਹਾਂ ਉਂਗਲਾਂ 'ਤੇ ਸੱਟ ਨਹੀਂ ਲੱਗਦੀ ਹੈਗੀ। ਜਿਹੜੇ ਬੈੱਡ ਦੇ ਕਿਨਾਰੇ ਹੁੰਦੇ ਬਹੁਤ ਤਿੱਖੇ ਹੁੰਦੇ ਆ, ਉਂਗਲਾਂ ਬਚ ਜਾਂਦੀਆਂ ਫਿਰ ਆਪਣੀਆਂ। ਜਾਂ ਫਿਰ ਆਪਾਂ ਪੁਰਾਣਾ ਲੱਕੜ ਦਾ ਖੁਰਚਣਾ ਲੈ ਸਕਦੇ ਹਾਂ, ਜਾਂ ਕੋਈ ਲੱਕੜ ਦਾ ਸਕੇਲ ਹੁੰਦਾ ਬੱਚਿਆਂ ਦਾ, ਉਹ ਯੂਜ਼ ਕਰ ਸਕਦੇ ਬੈੱਡ ਸ਼ੀਟ ਟੱਕ ਕਰਨ ਵਾਸਤੇ। ਅਤੇ ਪਿੱਲੋ ਕਵਰਸ ਵੀ ਨਿਚਲੇ ਵਾਲੇ, ਮੈਂ ਕਿਹਾ ਚਲੋ ਬੈੱਡ ਸ਼ੀਟ ਅਗਲੀ ਵਾਰ ਨੀਚੇ ਵਾਲੀ ਧੋਤੀ, ਉਹਦੀ ਮੈਂ ਪਿੱਲੋ ਕਵਰਸ ਨੀਚੇ ਵਾਲੇ ਧੋਊਂਗੀ। ਅੱਜ ਮੈਂ ਉੱਪਰ ਵਾਲਾ ਛੱਤ ਵਾਲਾ ਪੱਖਾ ਰੂਮ ਦਾ ਸਾਫ਼ ਕਰਨਾ ਭੁੱਲ ਗਈ। ਬਾਅਦ ਵਿੱਚ ਮੇਰੇ ਦਿਮਾਗ ਵਿੱਚ ਆਇਆ ਜਦੋਂ ਮੈਂ ਬੈੱਡ ਸ਼ੀਟ ਵਿਛਾ ਵਿਛਾਤੀ, ਮੈਂ ਕਿਹਾ ਬੈੱਡ ਸ਼ੀਟ ਚੇਂਜ ਤਾਂ ਕੀਤੀ, ਪੱਖਾ ਹੀ ਸਾਫ਼ ਕਰ ਦਿੰਦੀ। ਮੇਰੇ ਬਿਲਕੁਲ ਯਾਦ ਨਹੀਂ ਰਿਹਾ, ਬਾਅਦ ਵਿੱਚ ਆਇਆ। ਮੈਂ ਚਲੋ ਨੈਕਸਟ ਟਾਈਮ ਇਹ ਸਾਰੇ ਕੰਮ ਹੀ ਕਰੂੰਗੀ, ਕਿਉਂਕਿ ਪੱਖਾ ਵੀ ਮੈਂ ਉਸ ਦਿਨ ਸਾਫ਼ ਕਰਦੀ ਹੁੰਦੀ ਜਿਸ ਦਿਨ ਬੈੱਡ ਸ਼ੀਟ ਚੇਂਜ ਕਰਾਂ। ਫਿਰ ਗੱਦਾ ਚੱਕ ਕੇ ਬੈੱਡ ਉੱਪਰ ਸਟੈਪਰ ਲਗਾ ਕੇ ਨਾ, ਟੇਬਲ ਲਗਾ ਕੇ, ਫਿਰ ਉੱਪਰ ਚੜ੍ਹ ਕੇ ਪੱਖਾ ਸਾਫ਼ ਹੋ ਜਾਂਦਾ। ਹੁਣ ਮੈਂ ਕਿਹਾ ਚਲੋ ਡਸਟਿੰਗ ਵੀ ਲੱਗਦੇ ਹੱਥ ਕਰਦਾ, ਫਿਰ ਰੂਮ ਜ਼ਿਆਦਾ ਸੋਹਣਾ ਲੱਗੂ ਡਸਟਿੰਗ ਕਰੀ ਹੋਈ, ਸਾਫ਼ ਸੁਥਰਾ ਜਿਹਾ। ਰੂਮ ਦੀ ਬੈੱਡ ਸ਼ੀਟ ਵੀ ਚੇਂਜ ਹੋ ਗਈ, ਡਸਟਿੰਗ ਵੀ ਹੋ ਗਈ, ਫਿਰ ਰੂਮ ਬਹੁਤ ਸੋਹਣਾ ਲੱਗਦਾ ਬੈਠਣ ਨੂੰ ਨਾ, ਦਿਲ ਕਰਦਾ, ਜੀਅ ਲੱਗਦਾ ਆਪਦੇ ਕਮਰੇ 'ਚ ਫਿਰ ਬਹਿ ਕੇ, ਜਦੋਂ ਆਪਾਂ ਨੂੰ ਸਾਰਾ ਸਾਫ਼ ਸੁਥਰਾ ਹੋਵੇ, ਆਲਾ ਦੁਆਲਾ ਸਾਫ਼ ਹੋਵੇ, ਸਾਰੀ ਚੀਜ਼ ਚੀਜ਼ਾਂ ਦੀ ਆਪੇ ਸੈਟਿੰਗ ਕਰ ਦਿੰਦਾ ਜੋ ਡਸਟਿੰਗ ਹੁੰਦੀ ਹੁੰਦੀ ਹੈ।
ਟਾਈਮ ਹੋ ਰਿਹਾ ਬਾਰਾਂ ਵਜੇ ਦਾ, ਅੱਧਾ ਘੰਟਾ ਹੋ ਗਿਆ ਮੈਨੂੰ ਨਹਾ ਧੋ ਕੇ ਫ੍ਰੀ ਹੋਈ ਨੂੰ। ਮੈਂ ਕਿਹਾ ਚੱਲ ਹੁਣ ਐਪਲ ਖਾਂਦੀ ਹਾਂ ਮੈਂ, ਇਹ ਤੋਂ ਪਹਿਲਾਂ ਕਿ ਚਾਹ ਨੂੰ ਜੀ ਕਰੇ। ਕਈ ਵਾਰ ਨਾ ਦਵਿੰਦਰ ਆ ਜਾਂਦੇ, ਹੁਣ ਉਹ ਗਏ ਨੇ ਮਾਨਸਾ, ਕਈ ਵਾਰ ਉਹ ਆ ਜਾਂਦੇ ਨੇ, ਫਿਰ ਕਹਿਣਗੇ ਮੈਨੂੰ ਇੱਕ ਕੱਪ ਚਾਹ ਕਰ ਦੇ। ਫਿਰ ਨਾਲ ਆਪਦਾ ਵੀ ਦਿਲ ਕਰਦਾ ਕਿ ਮੈਂ ਨਾ ਚਾਹ ਪੀ ਲਾਂ, ਇਸ ਕਰਕੇ ਮੈਂ ਕਿਹਾ ਫਰੂਟ ਖਾ ਲਾਂ ਪਹਿਲਾਂ। ਆਪਣਾ ਜਿਹੜਾ ਥੁੱਕ ਹੁੰਦਾ ਨਾ ਮੂੰਹ ਵਿੱਚ, ਉਹਦੇ ਆਪਾਂ ਨੂੰ ਐਨੇ ਫਾਇਦੇ ਨੇ, ਅਣਗਿਣਤ ਫਾਇਦੇ ਨੇ ਉਹਦੇ। ਜਦ ਆਪਾਂ ਕੁਛ ਖਾਂਦੇ ਹਾਂ, ਕਹਿੰਦੇ ਨੇ ਵੀ ਬਹੁਤ ਹੌਲੀ ਹੌਲੀ ਖਾਓ ਤਾਂ ਕਿ ਆਪਣਾ ਜਿਹੜਾ ਮੂੰਹ ਦਾ saliva ਥੁੱਕ ਹੈ ਮਿਕਸ ਹੋਵੇ ਆਪਣੇ ਖਾਣੇ ਵਿੱਚ, ਆਪਣੇ ਪੇਟ ਵਿੱਚ ਜਾਵੇ, ਆਪਣੇ ਗੱਟ ਨੂੰ ਬਹੁਤ ਫਾਇਦੇਮੰਦ ਕਰਦਾ, ਫਾਇਦਾ ਦਿੰਦਾ ਉਹ। ਐਂਡ ਕਹਿੰਦੇ ਰਾਤ ਨੂੰ ਬਰੱਸ਼ ਕਰਕੇ ਤੁਸੀਂ ਸੌਂ ਜਾਓ, ਮੂੰਹ ਸਾਫ਼ ਕਰਕੇ। ਜੋ ਸਵੇਰੇ ਆਪਾਂ ਉੱਠਦੇ ਹਾਂ, ਕੁਰਲੀ ਨਹੀਂ ਕਰਨੀ, ਪਾਣੀ ਨਹੀਂ ਪੀਣਾ, ਜਿਹੜਾ ਆਪਣੇ ਮੂੰਹ ਦਾ ਥੁੱਕ ਆ ਨਾ ਆਪਣੇ ਫੇਸ ਉੱਪਰ ਲਗਾਓ। ਜਿਵੇਂ ਕੋਈ ਆਪਣੇ ਛਾਈਆਂ ਨੇ, ਦਾਗ ਨੇ, ਫਿੰਸੀਆਂ ਨੇ, ਇੱਕ ਨੇ ਹੁੰਦੀਆਂ ਨੇ, ਉਹਨੂੰ ਬਹੁਤ ਹੈਲਪ ਕਰਦਾ, ਬਹੁਤ ਆਪਣੀ ਸਕਿਨ ਨੂੰ ਬਹੁਤ ਆਪੋ ਗਲੋ ਦਿੰਦਾ। ਐਂਡ ਕਹਿੰਦੇ ਆਪਾਂ ਅੱਖਾਂ 'ਚ ਵੀ ਪਾ ਸਕਦੇ ਹਾਂ, ਅੱਖਾਂ 'ਚ ਸੁਰਮੇ ਵਾਂਗੂ ਪਾਓ, ਆਪਣੀ ਨਿਗਾਹ ਤੇਜ਼ ਰਹਿੰਦੀ, ਅੱਖ ਸੋਹਣੀ ਰਹਿੰਦੀ ਉਹਨਾਂ ਨਾਲ। ਤੁਸੀਂ ਸਰਚ ਕਰ ਸਕਦੇ ਹੋ, ਗੂਗਲ 'ਤੇ ਸਰਚ ਕਰਿਓ। ਪਰ ਥੁੱਕ ਤਾਂ ਯੂਜ਼ ਕਰਿਓ, ਇੱਕ ਤਾਂ ਰਾਤ ਨੂੰ ਬਰੱਸ਼ ਕਰਕੇ ਸੌਂਓ, ਮੂੰਹ ਸਾਫ਼ ਹੋਵੇ। ਸਵੇਰੇ ਉੱਠ ਕੇ ਕੁਛ ਖਾਣਾ ਨਹੀਂ ਪੀਣਾ ਨਹੀਂ, ਸਭ ਤੋਂ ਪਹਿਲਾਂ ਉੱਠਣ ਸਾਰ ਥੁੱਕ ਹੀ ਆਪਦਾ ਮੂੰਹ ਉੱਪਰ ਲਗਾਉਣਾ। ਐਂਡ ਤੁਸੀਂ ਹੈਲਦੀ ਹੋਣਾ ਚਾਹੀਦਾ, ਤੁਹਾਨੂੰ ਕੋਈ ਬਿਮਾਰੀ ਨਾ ਹੋਵੇ, ਫਿਰ ਤੁਸੀਂ ਯੂਜ਼ ਕਰ ਸਕਦੇ ਹੋ। ਔਰ ਇਹ weight loss 'ਚ ਵੀ ਹੈਲਪ ਕਰਦਾ। ਹੈਲਪ ਕਿਵੇਂ ਕਰਦਾ? ਜੇ ਆਪਾਂ ਖਾਂਦੇ ਕਹਿੰਦੇ ਬੁਰਕੀ ਨੂੰ ਪੂਰਾ ਅੰਦਰ ਜਾਂ ਆਪਣੇ ਮੂੰਹ 'ਚ ਆਪਾਂ ਖਾਣਾ ਪਾਉਂਦੇ, ਪੂਰਾ ਉਹਦਾ ਜੂਸ ਬਣਾ ਲਓ, ਚਬਾਈ ਚੱਲੋ ਚਬਾਈ ਚੱਲੋ, ਜਦ ਤੱਕ ਉਹਦਾ ਪੂਰਾ ਜੂਸ ਨਹੀਂ ਬਣਦਾ ਉਹਨੂੰ ਅੰਦਰ ਨਾ ਲੈ ਕੇ ਆਓ, ਫਿਰ ਇਹ ਹੈਲਪ ਕਰਦਾ weight loss 'ਚ। ਇੱਕ ਉਹ ਨਹੀਂ ਹੁੰਦਾ ਬੱਤੀ ਵਾਰ, ਆਪਾਂ ਸੁਣਿਆ ਹੋਊਗਾ ਤੁਸੀਂ, ਬੱਤੀ ਵਾਰ ਚਬਾਓ ਖਾਣੇ ਨੂੰ, ਬੱਤੀ ਵਾਰ ਵਾਲਾ ਫਾਰਮੂਲਾ। ਅਤੇ ਬੱਤੀ ਵਾਰ ਤਾਂ ਭੁੱਲ ਭੱਲ ਜਾਂਦੇ ਗਿਣਦੇ ਗਿਣਦੇ, ਮੈਂ ਵੀ ਕੋਸ਼ਿਸ਼ ਕੀਤੀ, ਪਰ ਐਂ ਹੁੰਦਾ ਵੀ ਹਾਂ ਖਾਣੇ ਨੂੰ ਅੱਛੀ ਤਰ੍ਹਾਂ ਚਬਾ ਕੇ ਫਿਰ ਅੰਦਰ ਲੈ ਕੇ ਜਾਈਏ। ਟਾਈਮ ਹੋ ਰਿਹਾ ਪੌਣੇ ਚਾਰ ਦਾ, ਅਤੇ ਇੱਧਰ ਮੈਂ ਰੱਖੀ ਚਾਹ ਮੇਰੀ ਅਤੇ ਦਵਿੰਦਰ ਦੀ, ਅਤੇ ਇੱਧਰ ਮੈਂ ਦਵਿੰਦਰ ਨੂੰ ਬਣਾ ਰਹੀ ਹਾਂ ਪਰੌਂਠਾ। ਦੁਪਹਿਰੇ ਉਹਨਾਂ ਨੂੰ ਕੁਛ ਖਾਧਾ ਨਹੀਂ ਆ ਕੇ ਮਾਨਸਾ ਤੋਂ, ਬਸ ਆ ਕੇ ਲੇਟ ਕੇ ਕਹਿੰਦੇ ਮੈਂ ਸੌਂਦਾ, ਰੈਸਟ ਕਰਦਾ, ਫਿਰ ਉੱਠ ਕੇ ਖਾਊਂਗਾ। ਹੁਣ ਕਹਿੰਦਾ ਮੈਨੂੰ ਚਾਹ ਨਾਲ ਪਰੌਂਠਾ ਬਣਾ ਦੇ, ਭੁੱਖ ਲੱਗੀ ਹੋਈ, ਮੈਂ ਚਾਹ ਨਾਲ ਬਣਾ ਰਹੀ ਹਾਂ ਪਰੌਂਠਾ। ਇੱਕ ਹੀ ਪਰੌਂਠਾ ਬਣਾਉਂਗੀ ਭਾਰੀ ਜਿਹਾ। ਉੱਧਰ ਰੱਖੇ ਚਾਹ। ਫਿਰ ਨਾ ਹੈਲਪਰ ਆਊਗੀ ਚਾਰ ਕੁ ਵਜੇ, ਫਿਰ ਮੈਨੂੰ ਐਂ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਚੱਲ ਆਪਦੀ ਚਾਹ ਪਾਣੀ ਵਗੈਰਾ ਪੀ ਲਈਏ, ਫਿਰ ਮੈਂ ਜਿਹੜਾ ਕੋਈ ਕੰਮ ਕਰਨਾ ਹੋਊਗਾ ਉਹਦੇ ਕੋਲੇ ਖੜ੍ਹ ਜੂੰਗੀ।
ਬਣਾ ਰਹੀ ਸੀ ਮੈਂ ਦਵਿੰਦਰ ਲਈ ਪਰੌਂਠਾ। ਇੱਕ ਪਰੌਂਠਾ ਭਾਰੀ ਜਿਹਾ ਲਾਤਾ, ਚਲੋ ਇੱਕ ਨਾਲ ਚਾਹ ਦਾ ਕੱਪ ਹੋ ਜਾਊਗਾ, ਰੱਜ ਲੈਣਗੇ। ਅਤੇ ਪਰੌਂਠਾ ਦੇਖ ਕੇ ਨਾ ਮੈਂ ਜਦੋਂ ਬਣਾ ਰਹੀ ਸੀ, ਖੁਸ਼ਬੂ ਆ ਰਹੀ ਸੀ, ਹਾਏ ਮੇਰਾ ਵੀ ਦਿਲ ਕਰ ਰਿਹਾ ਸੀ ਮੈਂ ਵੀ ਇੱਕ ਪਰੌਂਠਾ ਖਾ ਲਾਂ ਦੇਸੀ ਘਿਓ ਵਾਲਾ, ਬੜਾ ਟੇਸਟੀ ਲੱਗਦਾ, ਇੰਨੀ ਸੋਹਣੀ ਖੁਸ਼ਬੂ ਆਉਂਦੀ ਜਦੋਂ ਦੇਸੀ ਘਿਓ ਲਾਉਂਦੇ ਆ ਨਾ ਪਰੌਂਠੇ 'ਤੇ। ਅੱਛੀ ਤਰ੍ਹਾਂ ਮੈਂ ਕਿਹਾ ਰਾੜਦਾ, ਫਿਰ ਮੈਨੂੰ ਕਹਿੰਦੇ ਨੇ ਕ੍ਰਿਸਪ ਜਿਹਾ ਕਰਦੇ ਪਰੌਂਠਾ, ਕ੍ਰਿਸਪ ਜਿਹਾ ਰਾੜ ਕੇ। ਅਤੇ ਮੈਂ ਬਣਾ ਰਹੀ ਉਹਨਾਂ ਲਈ ਪਰੌਂਠਾ, ਨਾਲ ਹੈਗੀ ਪੁਦੀਨੇ ਦੀ ਚਟਨੀ, ਨਾਲ ਘਿਓ ਲੈ ਲੈਣਗੇ ਅਤੇ ਨਾਲ ਹੋ ਜੂ ਚਾਹ, ਚੱਲ ਰੱਜ ਲੈਣਗੇ। ਪਿੰਡਾਂ ਵਾਲਿਆਂ ਦਾ ਸਿਸਟਮ ਨਾ ਉਲਟ ਹੁੰਦਾ, ਸ਼ਹਿਰੀ ਤਾਂ ਸਵੇਰੇ ਨਾਸ਼ਤੇ 'ਚ ਪਰੌਂਠੇ ਖਾਂਦੇ ਨੇ, ਦੁਪਹਿਰੇ ਲੰਚ ਕਰਦੇ ਨੇ ਸਬਜ਼ੀ ਨਾਲ। ਪਿੰਡ ਵਾਲੇ ਆਪਾਂ ਉਲਟ ਹੁੰਦੇ ਹਾਂ, ਤੁਸੀਂ ਵੀ ਜ਼ਰੂਰ ਮੈਨੂੰ ਦੱਸਿਓ ਕਮੈਂਟ ਕਰਕੇ। ਆਪਾਂ ਤਾਂ ਸਵੇਰੇ ਸਬਜ਼ੀ ਨਾਲ ਰੋਟੀ ਚਾਹੀਦੀ ਹੁੰਦੀ, ਲੱਸੀ ਦਹੀਂ ਚਾਹੀਦੀ ਹੈ ਨਾ, ਦੁਪਹਿਰੇ ਆਪਾਂ ਨੂੰ ਚਾਹ ਨਾਲ ਪਰੌਂਠੇ ਚਾਹੀਦੇ ਹੁੰਦੇ ਨੇਗੇ। ਇਹ ਮੈਂ ਗੱਲ ਨੋਟਿਸ ਕਰ ਰਹੀ ਹਾਂ ਬਹੁਤ ਸਾਲਾਂ ਤੋਂ, ਪਰ ਆਪਾਂ ਚੇਂਜ ਨਹੀਂ ਕਰ ਸਕਦੇ। ਆਪਾਂ ਆਪਾਂ ਨੂੰ ਪਿੰਡ ਵਾਲਿਆਂ ਨੂੰ ਸਵੇਰੇ ਸਬਜ਼ੀ, ਲੱਸੀ, ਦਹੀਂ, ਰੋਟੀ ਚਾਹੀਦੀ ਹੁੰਦੀ ਹੈ। ਚਾਹ ਪਾਣੀ ਪੀ ਲਿਆ ਸੀ ਅਤੇ ਮੈਂ ਹੁਣ ਬਣਾ ਰਹੀ ਹਾਂ ਕੇਕ। ਕੇਕ ਬਣਾਉਣ ਲਈ ਆਹ ਮੈਂ ਦੋ ਬਾਊਲਸ 'ਚ ਸਮਾਨ ਲਿਆ। ਰੈਸਪੀ ਮੈਂ ਤੁਹਾਨੂੰ ਕਾਫੀ ਵਾਰ ਸ਼ੇਅਰ ਕਰ ਚੁੱਕੀ ਹਾਂ। ਇਹਦੇ ਵਿੱਚ ਹੈਗਾ ਵੈਟ ਇੰਗਰੀਡੀਅੰਟਸ ਲਾਈਕ ਸ਼ੂਗਰ, ਮਲਾਈ ਅਤੇ ਅੰਡਾ। ਮੈਂ ਹਮੇਸ਼ਾ ਮਲਾਈ ਪਾਉਂਦੀ ਹੁੰਦੀ ਹਾਂ ਕੇਕ ਵਿੱਚ, ਬਟਰ ਵੀ ਪਾ ਸਕਦੇ, ਦੇਸੀ ਘਿਓ ਵੀ ਪਾ ਸਕਦੇ ਹਾਂ। ਇਹਦੇ ਵਿੱਚ ਹੈਗਾ ਡਰਾਈ ਇੰਗਰੀਡੀਅੰਟਸ ਜਿਵੇਂ ਮੈਦਾ, ਬੇਕਿੰਗ ਪਾਊਡਰ, ਬੇਕਿੰਗ ਸੋਡਾ, ਇੱਕ ਚਮਚ, ਇੱਕ ਡੇਢ ਚਮਚ ਕਸਟਰਡ ਪਾਊਡਰ ਦਾ ਪਾ ਲਓ, ਅੱਛਾ ਫਲੇਵਰ ਅਤੇ ਕਲਰ ਆ ਜਾਂਦਾ। ਟੂਟੀ ਫਰੂਟੀ ਤਿਆਰ ਰੱਖੀ ਆ। ਕੇਕ ਟਿਨ ਤਿਆਰ ਕੀਤਾ ਜਿਹਦੇ ਵਿੱਚ ਆਪਾਂ ਕੇਕ ਬਣਨਾ ਰੱਖਾਂਗੇ। ਬਟਰ ਪੇਪਰ ਲਗਾ ਸਕਦੇ, ਪਰ ਮੈਂ ਬਟਰ ਪੇਪਰ ਮੈਂ ਕਦੇ ਲਗਾਇਆ ਨਹੀਂ, ਮੈਂ ਕਦੇ ਬਟਰ ਪੇਪਰ 'ਤੇ ਪੰਜ ਰੁਪਈਏ ਨਹੀਂ ਖਰਚੇ। ਮੈਂ ਹਮੇਸ਼ਾ ਥੱਲੇ ਘਿਓ ਲਗਾ ਕੇ ਮੈਦਾ ਛਿੜਕਦਾ ਨਹੀਂ, ਕਦੇ ਕੇਕ ਚਿਪਕਿਆ ਨਹੀਂ ਗਾ, ਈਜ਼ੀਲੀ ਬਾਹਰ ਆ ਜਾਂਦਾ। ਇਹਦੇ ਵਿੱਚ ਮੈਂ ਹੁਣ ਤਿਆਰ ਕਰਤਾ, ਘਿਓ ਲਗਾ ਕੇ ਮੈਦਾ ਛਿੜਕਤਾ। ਹੁਣ ਜਿਹੜਾ ਆਂਡਾ, ਮਲਾਈ, ਚੀਨੀ ਵਾਲਾ ਮਿਕਸਚਰ ਹੈ, ਇਹਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰ ਲੈਂਦੇ ਬਲੈਂਡਰ ਨਾਲ, ਕਿਉਂਕਿ ਐਗਸ ਪਾਇਆ ਨਾ, ਜੋ ਆਪਾਂ ਐਗਸ ਯੂਜ਼ ਕਰਦੇ ਹਾਂ ਤਾਂ ਕੇਕ ਨੂੰ ਫਿਰ ਅੱਛੀ ਤਰ੍ਹਾਂ ਬੀਟ ਕਰਨਾ, ਆਹ ਵਾਲਾ ਮਟੀਰੀਅਲ, ਵੈਟ ਮਟੀਰੀਅਲ ਬੀਟ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ, ਫਿਰ ਕੇਕ ਅੱਛਾ ਬਣਦਾ। ਹੁਣ ਨਾ ਮਿਕਸਚਰ ਬੀਟ ਹੋ ਗਿਆ। ਹੁਣ ਇਹਦੇ ਵਿੱਚ ਡਰਾਈ ਇੰਗਰੀਡੀਅੰਟਸ ਪਾਵਾਂਗੇ। ਮੈਂ ਐਸੈਂਸ ਪਾ ਦਾਂ ਪਹਿਲਾਂ, ਵਨੀਲਾ ਐਸੈਂਸ। ਇੱਕ ਮੈਂ ਪਾਉਣੀ ਹੁੰਦੀ ਆ ਮੈਂਗੋ ਤੇ ਪਾਈਨਐਪਲ। ਅੱਜ ਪਾਈਨਐਪਲ ਮੇਰੇ ਕੋਲ ਖਤਮ ਹੋਇਆ, ਮੈਂਗੋ ਐਸੈਂਸ ਇਹ ਪਾ ਦੂੰਗੀ ਥੋੜ੍ਹਾ ਜਿਹਾ। ਨਹੀਂ, ਮਿਕਸ ਫਰੂਟ ਐਸੈਂਸ ਪਾ ਸਕਦਾ, ਉਹਨਾਂ ਬਹੁਤ ਅੱਛਾ ਫਲੇਵਰ ਆਉਂਦਾ, ਪਰ ਮੈਨੂੰ ਕਦੇ ਮਿਕਸ ਫਰੂਟ ਐਸੈਂਸ ਕਦੇ ਮਿਲਿਆ ਹੀ ਨਹੀਂ ਹੈਗਾ। ਤੇ ਇਹਨੂੰ ਹੁਣ ਆਪਾਂ ਹਮੇਸ਼ਾ ਆਹ ਵਾਲਾ ਵਿਸਕਰ ਯੂਜ਼ ਕਰੋ ਕੇਕ ਦਾ ਬੈਟਰ ਮਿਕਸ ਕਰਨ ਲਈ, ਕਦੇ ਗੰਢਾਂ ਨਹੀਂ ਪੈਂਦੀਆਂ ਹੈਗੀਆਂ। ਮੈਂ ਛੋਟਾ ਹੀ ਕੇਕ ਬਣਾ ਰਹੀ ਹਾਂ, ਇੱਕ ਕੱਪ ਮੈਦੇ ਦਾ ਕੇਕ ਬਣਾ ਰਹੀ ਹਾਂ। ਹਮੇਸ਼ਾ ਮਿਕਸਚਰ ਨੂੰ ਬਹੁਤ ਹੌਲੀ ਹੌਲੀ ਆਰਾਮ ਨਾਲ ਬੀਟ ਕਰੋ, ਕਦੇ ਇੱਦਾਂ ਫਟਾਫਟ ਘੁਮਾਓ ਨਾ, ਫਿਰ ਉਹ ਬੈਟਰ ਆਪਣਾ ਕੇਕ ਦਾ ਬੈਟਰ ਖਰਾਬ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ, ਬੇਕਿੰਗ ਸੋਡਾ ਪਾਇਆ ਹੋਇਆ। ਅਤੇ ਫਟਾਫਟ ਮਿਕਸ ਕਰਕੇ ਆਪਾਂ ਭਾਂਡੇ 'ਚ ਪਾ ਕੇ ਓਵਨ 'ਚ ਰੱਖਣਾ ਹੁੰਦਾ। ਇੱਧਰ ਓਵਨ ਮੈਂ ਗਰਮ ਰੱਖਿਆ ਹੋਇਆ, ਗੈਸ 'ਤੇ ਬਣਾਉਂ, ਕਈ ਵਾਰ ਹੁੰਦਾ ਲਾਈਟ ਨਾ ਚੱਲ ਜੇ, ਫਿਰ ਬਿਜਲੀ ਵਾਲੇ ਓਵਨ 'ਤੇ ਬਣਾਉਂਗੀ। ਇਹਦੇ ਵਿੱਚ ਪਊਗਾ ਦੁੱਧ। ਦੁੱਧ ਮੈਂ ਰੱਖ ਕੋਸਾ ਕਰ ਲਿਆ, ਮੀਨਸ ਰੂਮ ਟੈਂਪਰੇਚਰ 'ਤੇ ਕਰ ਲਿਆ, ਨਾ ਠੰਡਾ ਨਾ ਗਰਮ। ਦੁੱਧ ਪਾ ਪਾ ਆਪਾਂ ਕੰਸਿਸਟੈਂਸੀ ਇਹਦੀ ਠੀਕ ਕਰ ਸਕਦੇ ਹਾਂ।
ਮਿਕਸਚਰ ਹੋ ਗਿਆ ਰੈਡੀ। ਮੈਂ ਟੂਟੀ ਫਰੂਟੀ ਪਾਤੀ। ਹੁਣ ਆਪਾਂ ਬੇਕ ਕਰਨ ਲਈ ਇਹ ਜਿਹੜੇ ਟਿਨ 'ਚ ਪਾ ਦੇਣਾ, ਕੇਕ ਟਿਨ ਜਿਹਦੇ ਵਿੱਚ ਆਪਾਂ ਬੇਕ ਕਰਨਾ। ਤੇ ਇਧਰ ਪਤੀਲੇ ਵਿੱਚ ਨਮਕ ਪਾ ਕੇ ਨਾ ਮੈਂ ਰੱਖਿਆ ਹੋਇਆ ਗਰਮ ਕਰਨਾ, ਅਵਨ ਵਾਂਗੂ ਇਹ ਬਣ ਜਾਂਦਾ। ਨਮਕ ਗਰਮ ਹੋਣ ਦੇ ਵਿੱਚ ਰੱਖਦਾ ਸਟੈਂਡ ਤੇ ਕੇਕ ਵਾਲਾ ਟਿਨ ਇਹਦੇ ਵਿੱਚ ਹੁਣ ਬਣਨ ਲਈ ਰੱਖ ਦਿੰਦੇ ਹਾਂ। ਚਾਲੀ ਪੰਤਾਲੀ ਮਿੰਟ ਲੱਗਦੇ ਨੇ, ਚਾਲੀ ਮਿੰਟ ਬਾਅਦ ਮੈਂ ਖੋਲ੍ਹ ਕੇ ਦੇਖੂੰਗੀ। ਤੇ ਹੁਣ ਮੈਂ ਨਾਲ ਦੀ ਨਾਲ ਬਣਾਉਣ ਲੱਗ ਗਈ ਸੀ ਸਬਜ਼ੀ ਦੀ ਗ੍ਰੇਵੀ, ਐਗ ਕਰੀ ਬਣਾਉਣੀ ਸੀ ਸ਼ਾਮ ਨੂੰ। ਵੈਸੇ ਕੱਦੂ ਸਬਜ਼ੀ ਪਈ ਸੀ, ਦਵਿੰਦਰ ਕਹਿੰਦੇ ਚਲੋ ਐਗ ਪਏ ਨੇ ਕਾਫੀ ਟਾਈਮ ਦੇ, ਐਗ ਕਰੀ ਕਰ ਲਓ। ਮੈਂ ਚਲੋ ਐਗ ਕਰੀ ਤਾਂ ਮੈਂ ਵੀ ਖਾ ਲੂੰਗੀ। ਤੇ ਐਗ ਕਰੀ ਐਗ ਕਰੀ ਲਈ ਕਰੀ ਬਣਾ ਰਹੀ ਇਕੱਲੀ। ਫਿਰ ਸਾਡੀ ਸਲਾਹ ਬਣ ਗਈ ਮਾਨਸਾ ਜਾਣ ਦੀ, ਫਿਰ ਇਸ ਕਰਕੇ ਮੈਂ ਕਿਹਾ ਸਬਜ਼ੀ ਦੀ ਗ੍ਰੇਵੀ ਬਣਾ ਦਿੰਦੀ ਹਾਂ, ਆਟਾ ਗੁੰਨ ਦਿੰਦੀ ਹਾਂ, ਐਗ ਬੋਇਲ ਕਰਕੇ ਐਗ ਆ ਕੇ ਬੋਇਲ ਕਰ ਲਾਂਗੇ। ਇਕੱਲੀ ਮੈਂ ਗ੍ਰੇਵੀ ਬਣਾਤੀ ਸੀ। ਕੇਕ ਬਣ ਗਿਆ ਤੇ ਮੈਂ ਬਾਹਰ ਕੱਢਤਾ ਸੀ ਪਤੀਲੇ 'ਚੋਂ, ਮੈਂ ਢੱਕ ਕੇ ਰੱਖਤਾ, ਠੰਡਾ ਹੋਊਗਾ ਨਾ ਫਿਰ ਇਹਨੂੰ ਕਟਿੰਗ ਕਰਾਂਗੇ। ਇੱਧਰ ਮੈਂ ਚਣੇ ਵੀ ਕੱਢ ਕੇ ਰੱਖਤੇ ਤਾਂ ਕਿ ਮੈਂ ਰਾਤ ਨੂੰ ਚਣੇ ਭਿਉਂਗੀ ਕੱਲ੍ਹ ਸਵੇਰ ਵਾਸਤੇ। ਇੱਧਰ ਬਣੀ ਪਈ ਗ੍ਰੇਵੀ, ਐਗਸ ਬੋਇਲ ਕਰਕੇ ਪਾਉਣੇ, ਗ੍ਰੇਵੀ ਬਣੀ ਪਈ ਹੈ। ਇਹਦੇ ਵਿੱਚ ਬਣਾਈ ਇਸ ਮੈਂ ਕੇਕ, ਜੋ ਨਮਕ ਠੰਡਾ ਹੋ ਗਿਆ ਇਹਨੂੰ ਡੱਬੇ ਵਿੱਚ ਕੱਢ ਕੇ ਰੱਖ ਦੂੰਗੀ। ਟਾਈਮ ਹੋ ਗਿਆ ਪੌਣੇ ਛੇ ਦਾ। ਸ਼ਾਮ ਦੇ ਖਾਣੇ ਦੀ ਤਿਆਰੀ ਕਰਕੇ ਹੁਣ ਅਸੀਂ ਆ ਗਏ ਮਾਨਸਾ। ਮੈਂ ਕੁਛ ਕੰਮ ਕੁਮ ਕਰਨੇ ਸੀ, ਕੁਛ ਸੂਟ ਸਟਿਚ ਕਰਨੇ ਦੇਣਾ, ਕੁਛ ਲੇਸ ਵਗੈਰਾ ਲੈਣੀ, ਮੇਰਾ ਕੰਮ ਕਰਵਾਉਣਾ ਇਹਨੇ ਦਵਿੰਦਰ। ਤੇ ਦੇਖਦੇ ਕੀ ਕੰਮ ਬਣਦੇ ਨੇ। ਖਾਣੇ ਦੀ ਤਿਆਰੀ ਕਰਕੇ ਆਈ ਹਾਂ ਬਸ, ਆ ਕੇ ਸਿਰਫ ਐਗ ਬੋਇਲ ਕਰਕੇ ਕਰੀ 'ਚ ਪਾਉਣੇ, ਆਟਾ ਗੁੰਨਿਆ ਪਿਆ, ਸਭ ਕੁਛ ਤਿਆਰ ਹੈ ਮੇਰੇ ਕੋਲ। ਹੁਣ ਆਪਾਂ ਕਰਦੇ ਹਾਂ ਮਾਨਸਾ ਦੇ ਕੰਮ। ਟਾਈਮ ਹੋ ਰਿਹਾ ਸਾਢੇ ਅੱਠ ਦਾ, ਅਸੀਂ ਹੁਣ ਆਇਆ ਮਾਨਸਾ ਤੋਂ। ਦਵਿੰਦਰ ਨਹਾਉਣ ਲੱਗ ਗਏ ਤੇ ਆਂਡੇ ਵੀ ਅਸੀਂ ਨਾ ਉਬਲੇ ਹੋਏ ਲਿਆਏ ਮਾਨਸਾ ਤੋਂ। ਮੈਂ ਕਿਹਾ ਮੈਨੂੰ ਟਾਈਮ ਉਹ ਉਬਾਲੇ ਨਹੀਂ ਆਣੇ ਘਰੇ ਆ ਕੇ ਮੇਰਾ ਸਿਰ ਇੰਨਾ ਜ਼ਿਆਦਾ ਦੁਖ ਰਿਹਾ, ਇੰਨਾ ਜ਼ਿਆਦਾ ਮਾਈਗ੍ਰੇਨ ਹੋ ਰਿਹਾ। ਮੈਂ ਦਵਾਈ ਲਈ ਹੈ ਪਹਿਲਾਂ ਹੁਣ ਸਾਰ, ਬੋਲਿਆ ਵੀ ਨਹੀਂ ਜਾਂਦਾ ਹੈਗਾ, ਬਹੁਤ ਜ਼ਿਆਦਾ ਚੀਸਾਂ ਪੈ ਰਹੀਆਂ ਨੇ ਸਿਰ 'ਚ। ਇੱਕ ਤਾਂ ਭੁੱਖ ਬਹੁਤ ਲੱਗੀ, ਮੈਨੂੰ ਦਵਿੰਦਰ ਨੇ ਕਿਹਾ ਸੀ ਕੁਛ ਨਾ ਕੁਛ ਖਾ ਲਓ, ਮੈਂ ਕਿਹਾ ਨਹੀਂ ਕੁਛ ਨਹੀਂ ਖਾਣਾ ਸੀ, ਦੋ ਦਿਨ ਪਹਿਲਾਂ ਲਗਾਤਾਰ ਬਾਹਰਲਾ ਖਾਧਾ, ਵੀ ਅੱਜ ਬਾਹਰਲਾ ਨਹੀਂ ਖਾਣਾ ਖਾਣਾ ਤੇ ਘਰੇ ਤਿਆਰੀ ਕਰੀ ਪਈ ਹੈ ਖਾਣੇ ਦੀ, ਘਰੇ ਜਾ ਕੇ ਖਾਵਾਂਗੇ। ਪਹਿਲਾਂ ਮੈਂ ਕੇਕ ਦਾ ਪੀਸ ਕੱਟ ਕੇ ਖਾਂਦੀ ਹਾਂ, ਨਾਲੇ ਮੈਂ ਟੇਸਟ ਕਰਾਂ, ਨਾਲੇ ਭੁੱਖ ਬਹੁਤ ਜ਼ਿਆਦਾ ਲੱਗੀ ਪਈ ਹੈ। ਥੋੜ੍ਹਾ ਜਿਹਾ ਖਾ ਕੇ ਫਿਰ ਮੈਂ ਐਗਸ ਉਹ 'ਚ ਛਿੱਲ ਕੇ ਪਾਉਂਦੀ ਹਾਂ। ਬਹੁਤ ਟੇਸਟੀ ਬਣਿਆ ਕੇਕ, ਬਹੁਤ ਜ਼ਿਆਦਾ ਟੇਸਟੀ ਬਣਿਆ। ਮੇਰਾ ਆਹ ਵਾਲੇ ਕੇਕ 'ਤੇ ਨਾ ਇੰਨਾ ਹੱਥ ਟਿਕਿਆ ਹੋਇਆ, ਇੰਨਾ ਹੱਥ ਟਿਕਿਆ ਹੋਇਆ ਨਾ, ਬਹੁਤ ਟੇਸਟੀ ਬਣਦਾ। ਇਹਨੂੰ ਵੀ ਕੱਟ ਕੇ ਫੇਰ ਹੀ ਪਾਉਂਗੀ ਕੰਟੇਨਰ ਵਿੱਚ। ਹਾਲੇ ਪਹਿਲਾਂ ਖਾਣੇ ਦੀ ਤਿਆਰੀ ਕਰ ਲਈ, ਮੈਂ ਇਹ ਰੱਖ ਦਿੰਦੀ ਹਾਂ। ਤੇ ਜਿਹੜਾ ਸਮਾਨ ਲਿਆਂਦਾ ਉਹ ਵੀ ਮੈਂ ਐਂ ਰੱਖਦਾ ਸੋਫੇ ਤੇ ਪਿਆ। ਆਹ ਪਿਆ ਲੌਬੀ ਵਿੱਚ ਸਾਰਾ ਸਮਾਨ।
ਹਲੇ ਮੇਰਾ ਟਾਈਮ ਨਹੀਂ ਹੈਗਾ ਸੰਭਾਲਣ ਦਾ। ਜਿਹੜੀ ਕੋਈ ਫਰੂਟ ਸਬਜ਼ੀ ਖਰਾਬ ਹੋਣ ਵਾਲੀ ਚੀਜ਼ ਉਹ ਰੱਖ ਦੂੰਗੀ, ਬਾਕੀ ਕੱਲ੍ਹ ਨੂੰ ਦੇਖੂੰਗੀ। ਹੁਣ ਤਾਂ ਦਿਲ ਕਰਦਾ ਵੀ ਫੁਲਕਾ ਬਣਦਾ ਇੱਕ ਅੱਧਾ ਖਾ ਕੇ ਤੇ ਪੈ ਜਾਈਏ, ਸਿਰ ਬਹੁਤ ਜ਼ਿਆਦਾ ਦੁਖ ਰਿਹਾ। ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਜਿਹੜੀ ਵੀਡੀਓ ਅੱਛੀ ਲੱਗੀ ਹੋਵੇ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ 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 thank you. ਬਹੁਤ ਤੁਸੀਂ ਪਿਆਰ ਦਿੰਦੇ ਹੋ ਮੈਨੂੰ, ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।